ਵਿੱਚ ਵਿਚੋਲਾ ਰੱਖ ਗਿਆ ਓਲਾ ਸੀ ਨਿਰਾ ਪਟੋਲਾ, ਉਹ ਜਾਂਦਾ ਈ ਡੋਲਾ ਹਾਂ ਰੰਡੀ ਵੱਜੇ ਓ। ਸੁਹਾਗ ਦੀ ਰਾਤ ਤੁਰ ਗਿਆ, ਆਪ ਕਰ ਗਿਆ ਪਾਪ, ਛੱਡ ਗਿਆ ਛਾਪ, ਨਸ਼ੇ ਸੀ ਵੱਡੇ। ਇੱਥੇ ਦਿਨ ਤੀਜੇ ਯਾਰ ਬਣੇ ਜੀਜੇ, ਉਹ ਖਾਲੀ ਗਿੱਜੇ ਤੇ ਬੁਰੇ ਨਤੀਜੇ, ਘਰੇ ਕਿਨੂੰ ਵਾੜੇ ਓ। ਉਹ ਖਚਰਾ ਹੱਸ ਮਲਾਉਂਦੇ, ਹੱਥ ਕਮਾਉਂਦੇ, ਅੱਖ ਲੈਂਦੇ ਨੇ, ਡੱਸ ਡੋਗਰ ਨੇ ਸਾਰੇ। ਉਹ ਦੁਨੀਆ ਗੰਦੀ ਕਰੇ ਝੱਟ ਭੰਡੀ, ਪੈਸੇ ਦੀ ਮੰਦੀ ਤੇ ਝੱਲ ਕੇ ਤੰਗੀ ਕਰਾਈ ਬੀਏ ਓ। ਉਹ ਤੈਨੂੰ ਪੁੱਤ ਆਖਦਾ ਸੀ, ਆਈ ਨਾ ਲੱਜ, ਯਾਰ ਪਿੱਛੇ ਲੱਗ ਰੋਲਤੀ ਅੱਜ ਬਾਪੂ ਦੀ ਪੱਗ, ਫਿੱਟੇ ਮੂੰਹ ਧੀਏ। ਰੁੱਖਾਂ ਨੂੰ ਤੇਲ, ਸਾਇੰਸ ਵੀ ਫੇਲ, ਭੋਰਾ ਨੀ ਮੇਲ, ਕੀ ਕਰਨਾ ਮੇਲ ਨਾਸਾਂ ਨਾਲ ਆਪਾਂ ਓ। ਕਿਸਮਤ ਨੂੰ ਮੰਨੇ ਡੱਕਾ ਨਾ ਭੰਨੇ, ਪਿਆਰੇ ਲੰਮੇ ਲੱਗਣ ਲਈ ਬੰਨੇ ਪਾਲੀਆਂ ਛਾਪਾਂ। ਕੰਨਾਂ ਵਿੱਚ ਮੰਤਰ ਦਿੰਦੇ ਨੇ ਅੱਜ ਕੱਲ੍ਹ ਦੇ ਬਾਬੇ ਨੀ, ਬੇਹਿਸਾਬੇ ਤੇ ਕਰਦੇ ਧਾਕੇ ਬਿਠਾਉਂਦੇ ਲਾਗੇ ਕੇ ਬੀਬੀ ਸੋਹਣੀ ਓ। ਬਹਿ ਨੋਟਾਂ ਦੀ ਢੇਰੀ ਤੇ ਕਰਨ ਪ੍ਰਚਾਰ ਕੁੜੇ, ਜਥੇਦਾਰ ਤੇ ਦੇਣ ਵਿਚਾਰ, ਮਾਇਆ ਹੈ ਮੋਹਣੀ। ਓ ਰੱਬ ਵੀ ਲੁਕਿਆ ਬੈਠਾ ਏ ਮੰਦਰਾਂ ਵਿੱਚ ਰੇਪ, ਗੁਰੂ ਘਰ ਵੰਡੀਆਂ ਮਸੀਤੇ ਦੰਗੇ, ਜਥੇਦਾਰ ਗੰਦੇ, ਕੈਸੀ ਰੁੱਤ ਹਾਏ ਓ। ਕੁੱਤੇ ਵਫਾਦਾਰ, ਬੰਦੇ ਗੱਦਾਰ, ਔਰਤ ਬਦਕਾਰ, ਮਾਵਾਂ ਬਿਮਾਰ, ਜੰਮਣ ਸੱਤ ਮਾਏ। ਮੋਨੇ ਵੀ ਅਣਖੀ ਹੋ ਸਕਦੇ, ਆਜ਼ਾਦ ਪਰਿੰਦੇ, ਪੁੱਤ ਦੋ ਛਿੰਦੇ, ਸੁੱਖੇ ਤੇ ਜਿੰਦੇ ਗਵਾਹੀ ਦਿੰਦੇ ਅੱਜ ਵੀ ਦੋਨੇ ਓ। ਪੱਗਾਂ ਨੂੰ ਲਾਹ ਕੇ ਸਿੱਖੀ ਚੈੱਕ ਕਰਦੇ ਨੀ, ਲੀਡਰ ਬਣਦੇ ਸਾਡੇ ਤੇ ਚੜ੍ਹਦੇ ਆਪ ਸਿਰੋਂ ਕੋਨੇ। ਕਰਕੇ ਅਰਦਾਸ ਲੈ ਕੇ ਮੁਖ ਵਾਕ ਨੀ, ਪੜ੍ਹੀ ਇਤਿਹਾਸ ਕੇ ਕੁੜੇ ਪੰਜਾਬ ਜਦੋਂ ਵੀ ਤੁਰਿਆ ਓ। ਸਿੰਘਾਂ ਦੇ ਜਥੇ ਪੁਗਾਉਂਦੇ ਮਤੇ ਕੁੜੇ, ਰਣ ਤਤੇ ਦਿੱਲੀ ਨੂੰ ਫਤਿਹ ਕਰਕੇ ਹੀ ਮੁੜਿਆ। ਡਿਪੂ ਦੀ ਲਾਈਨ 'ਚ ਲੱਗੀ ਏ ਅੱਜ ਦੀ ਯੂਥ, ਪਾਉਂਦੀ ਸੂਟ ਬੂਟ, ਠੇਕੇ ਵੱਲ ਰੂਟ, ਨਸ਼ੇ ਲਿਆ ਚੂਸ ਤੇ ਹੱਕ ਕੌਣ ਮੰਗੂ। ਹੋ ਚੜ੍ਹੀ ਸਵੇਰ ਟੀਸੀ ਵਾਲਾ ਬੇਰ, ਕੀ ਗਿੱਦੜਾਂ ਘੇਰ ਮਾਰੇ ਤਾਂ ਸ਼ੇਰ Harwinder Sandhu. ਹੋ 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 ਹੋ। Thank you.
ਇੱਕ ਹੋਰ ਪੈਰਾ ਛੱਡ ਗਏ ਤੁਸੀਂ।
ਕਿਹੜਾ?